ਕੂੜਾ ਕਰਕਟ ਚੁੱਕਣ ਵਾਲਿਆਂ ਦੀ ਸਮੱਸਿਆ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਸ਼ਹਿਰ ਵਾਸੀਆਂ ਦੇ ਲਈ ਹੁਣ ਇਹ ਚਿੰਤਾ ਦਾ ਵਿਸ਼ਾ ਵੀ ਬਣੀ ਹੋਈ ਹੈ। ਤਾਜ਼ਾ ਤਸਵੀਰਾਂ Ludhiana ਕੈਲਾਸ਼ ਚੌਂਕ ਵਿੱਚ ਸਫਾਈ ਕਰਮਚਾਰੀਆਂ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿਨ੍ਹਾਂ ਨੇ ਕੂੜੇ ਦੇ ਡੰਪ ਦੇ ਸਾਹਮਣੇ ਧਰਨਾ ਲਗਾ ਕੇ ਨਗਰ ਨਿਗਮ ਖਿਲਾਫ ਰੋਸ ਪ੍ਰਦਰਸ਼ਨ ਕੀਤਾ। ਸਫਾਈ ਕਰਮਚਾਰੀਆਂ ਨੇ ਕਿਹਾ ਕਿ ਪਿਛਲੇ ਕੁਝ ਦਿਨਾਂ ਤੋਂ ਕੰਪੈਕਟਰ ਕੰਮ ਨਹੀਂ ਕਰ ਰਹੇ, ਕੂੜਾ ਸੁੱਟਣ ਨੂੰ ਕੋਈ ਥਾਂ ਨਹੀਂ ਹੈ, ਜਿਸ ਕਾਰਨ ਸਫਾਈ ਕਰਮਚਾਰੀਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਨੇ ਕਿਹਾ ਕਿ ਜਿੱਥੇ ਇੱਕ ਵਾਰਡ ਦਾ ਕੂੜਾ ਸੁੱਟਣ ਦੀ ਥਾਂ ਹੈ, ਉੱਥੇ 10 ਵਾਰਡ ਦਾ ਕੂੜਾ ਆ ਰਿਹਾ ਹੈ, ਕੰਪੈਕਟਰ ਕੰਮ ਨਹੀਂ ਕਰ ਰਿਹਾ, ਜਿਨ੍ਹਾਂ ਨੂੰ ਲੈ ਕੇ ਉਹਨਾਂ ਨਗਰ ਨਿਗਮ ਨੂੰ ਹੁਣ ਚੇਤਾਵਨੀ ਦਿੱਤੀ ਹੈ, ਜੇਕਰ ਆਉਣ ਵਾਲੇ 2 ਦਿਨਾਂ ਦੇ ਵਿੱਚ ਠੀਕ ਨਾ ਕੀਤਾ ਗਿਆ ਤਾਂ ਡੀ ਜ਼ੋਨ ਦੇ ਸਾਹਮਣੇ ਵੱਡਾ ਰੋਸ ਧਰਨਾ ਦੇਣਗੇ।
ਅੱਜ ਅਸੀਂ ਮਿਊਨਸੀਪਲ ਇੰਪਲਾਈਜ਼ ਫੈਡਰੇਸ਼ਨ ਵੱਲੋਂ ਇੱਥੇ ਪਹੁੰਚੇ ਸੀਗੇ। ਪਿਛਲੇ 4-5 ਦਿਨਾਂ ਤੋਂ ਲੁਧਿਆਣੇ ਦੇ ਵਿੱਚ ਇਦਾਂ ਦੀ ਮੁਸ਼ਕਲ ਆ ਰਹੀ ਹੈ, ਚਾਹੇ ਉਹ ਜਵਾਹਰ ਨਗਰ ਕੈਂਪ ਹੋਵੇ, ਫੀਲਡਗੰਜ ਹੋਵੇ, ਜਮਾਲਪੁਰ ਹੋਵੇ। ਲੋਧੀ ਕਲੱਬ ਦੇ ਵੀਰ ਵੀ ਪਿਛਲੇ 4-5 ਦਿਨਾਂ ਤੋਂ ਮੈਨੂੰ ਫੋਨ ਕਰ ਰਹੇ ਸੀਗੇ ਤੇ ਜਿਹੜੀ ਵਿਪਤਾ ਆਈ ਹੈ ਪੰਜਾਬ ਦੇ ਉੱਪਰ ਹੜ੍ਹਾਂ ਕਰਕੇ, ਅਸੀਂ ਨਹੀਂ ਚਾਹੁੰਦੇ ਸੀਗੇ ਕੋਈ ਇਦਾਂ ਦਾ ਪ੍ਰਦਰਸ਼ਨ ਕਰੀਏ, ਪਰ ਅਸੀਂ ਵੀ ਮਜਬੂਰ ਹੈ। 6-6, 7-7 ਘੰਟੇ ਸਾਡੇ ਮੁਲਾਜ਼ਮ ਇੱਥੇ ਖੜਦੇ ਆ, ਕੂੜਾ ਨਹੀਂ ਸੱਟਣ ਦਿੱਤਾ ਜਾਂਦਾ ਤੇ ਕੰਪੈਕਟਰ ਤੋਂ ਰੋਕਿਆ ਜਾਂਦਾ ਵਾ। ਜਿਹੜਾ ਕੰਪੈਕਟਰ ਸਿਸਟਮ ਹੈ ਇਹਨਾਂ ਦਾ, ਅਸੀਂ ਇਹਨਾਂ ਦੇ ਕਈ ਅਫਸਰਾਂ ਨਾਲ ਵੀ ਗੱਲ ਕੀਤੀ, ਉਹਨਾਂ ਨੇ ਕਿਹਾ ਕੰਪੈਕਟਰ ਸਿਸਟਮ ਫੇਲ ਹੈ ਤੇ ਇਹਦੇ ਕੋਈ ਵੀ ਸਹੀ ਤਰ੍ਹਾਂ ਪ੍ਰਭਾਵ ਨਹੀਂ ਜਾ ਰਿਹਾ। ਅਸੀਂ 2 ਦਿਨਾਂ ਦਾ ਟਾਈਮ ਦਿੰਦੇ ਆ ਪ੍ਰਸ਼ਾਸਨ ਨੂੰ, ਜੇਕਰ ਇਹਨਾਂ ਦਾ ਜਲਦ ਕੋਈ ਹੱਲ ਨਾ ਕੀਤਾ ਗਿਆ, ਸਮੁੱਚੇ ਲੁਧਿਆਣੇ ਦੀ ਮੰਗ ਹੈ ਲਈ ਕੰਪੈਕਟਰ ਸਿਸਟਮ ਫੇਲ ਹੈ, ਇਹਨੂੰ ਜਲਦ ਕੋਈ ਨਾ ਕੋਈ ਇਹਦਾ ਇਦਾਂ ਦਾ ਹੱਲ ਕੀਤਾ ਜਾਵੇ, ਸਾਨੂੰ ਕੂੜੇ ਦਾ ਸੁੱਟਣ ਦਾ ਪੁਆਇੰਟ ਦਿੱਤਾ ਜਾਵੇ। ਜੇ ਨਾ ਸੁੱਟਿਆ, ਅਸੀਂ ਵੱਡੇ ਪੱਧਰ ਤੇ ਡੀ ਜ਼ੋਨ ਤੇ ਬਾਹਰ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਕੂੜਾ ਲਾਵਾਂਗੇ। ਇਹ ਮਿਊਨਸੀਪਲ ਇੰਪਲਾਈਜ਼ ਫੈਡਰੇਸ਼ਨ ਵੱਲੋਂ ਤੇ ਲੁਧਿਆਣੇ ਦਾ ਜਿੰਨਾ ਵੀ ਵਾਲਮੀਕੀ ਸਮਾਜ ਹੈ ਜਿਹੜਾ ਸਫਾਈ ਦੇ ਕਿੱਤੇ ਨਾਲ ਸੰਬੰਧਿਤ ਹੈ, ਇਹ ਇਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾਊਗਾ। ਧੰਨਵਾਦ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਕਪਿਲ ਹੈ ਜੀ।
ਕਿਹੜੀ ਜਗ੍ਹਾ ਤੁਸੀਂ ਇਹ ਖੜੇ ਹੋ?
ਇਹ ਲੋਧੀ ਕਲੱਬ ਡੰਪ ਤੇ ਖੜੇ ਆ ਜੀ। ਸਾਨੂੰ ਇੱਥੇ 5-7 ਦਿਨ ਤਾਂ ਇੰਨਾ ਹਰਾਸਮੈਂਟ ਹੋ ਰਹੀ ਹੈ ਜੀ, ਪੁੱਛੋ ਨਾ। ਤਿੰਨ ਤਿੰਨ ਦਿਨ ਦੇ ਜਿਹੜੇ ਖੜੇ ਆ ਜੀ ਇੱਥੇ। ਹਾਰ ਕੇ ਮੈਂ ਭਾਜੀ ਨੂੰ ਵੀ ਫੋਨ ਕਰਦਾ ਰਿਹਾ ਤੇ ਭਾਜੀ ਅੱਜ ਆਏ ਆ ਤੇ ਇਹਨਾਂ ਨੇ ਆਪ ਆਪਣੀ ਅੱਖੀ ਦੇਖਿਆ ਵਾ ਇੱਥੇ ਕੀ ਹਾਲ ਚੱਲ ਰਿਹਾ, ਲੋਕਾਂ ਤੋਂ ਸੁਣੇ ਵੀ ਵਿਚਾਰ, ਬਾਕੀ ਸਾਰੇ ਦੱਸ ਦੇਣਗੇ ਤੁਹਾਨੂੰ ਕੀ ਹੋਇਆ ਇੱਥੇ। ਅਸੀਂ ਬੜੇ ਪਰੇਸ਼ਾਨ ਆ। ਅਸੀਂ ਸਵੇਰੇ ਆਉਂਦੇ ਆ 7 ਵਜੇ, 6-6 ਘੰਟੇ ਖੜੇ ਰਹਿੰਦੇ ਆ ਬਿਨਾਂ ਰੋਟੀ ਤੋਂ, ਬਿਨਾਂ ਪਾਣੀ ਤੋਂ ਇੱਥੇ।
ਕਾਰਨ ਕੀ ਆ ਕਿ ਡੰਪ ਕਿਉਂ ਨਹੀਂ ਹੋਣ ਦਿੰਦੇ?
ਡੰਪ ਜੀ ਮਸ਼ੀਨ ਕਹਿੰਦੇ ਮਸ਼ੀਨਾਂ ਹੈ ਨਹੀਂ ਜੀ ਇੱਥੇ। ਮਸ਼ੀਨਾਂ ਆ ਵੀ ਜਾਂਦੀ ਹੈ, ਇੱਕ ਮਸ਼ੀਨ ਆਉਂਦੀ ਹੈ, ਉਹ ਭਰ ਜਾਂਦੀ ਹੈ, ਫੇਰ ਲੈ ਜਾਂਦੇ, ਫੇਰ 7 ਘੰਟੇ 6 ਘੰਟੇ ਆਉਂਦੀ ਨਹੀਂ।
ਤੇ ਕਿੰਨੇ ਵਾਰਡਾਂ ਦਾ ਕੂੜਾ ਇੱਥੇ ਆਉਂਦਾ ਹੈਗਾ ਜੀ?
ਇੱਥੇ ਜੀ ਪ੍ਰੋਪਰ ਜੀ ਦੋ ਦੋ ਵਾਰਡਾਂ ਦਾ ਕੂੜਾ ਆਉਂਦਾ, ਪਰ ਸਾਰੇ ਪਾਸੇ ਲੋਕ ਇੱਥੇ ਹੀ ਆ ਰਹੇ ਆਪਣਾ।
ਕਿੰਨੇ ਵਾਰਡਾਂ ਦਾ ਕੂੜਾ ਸਿੱਟਦੇ ਪਏ ਨੇ?
ਇੱਥੇ ਤਿੰਨ ਚਾਰ ਵਾਰਡ ਦਾ ਕੂੜਾ ਆ ਰਿਹਾ ਜੀ ਹੁਣ।
ਤੇ ਪ੍ਰਸ਼ਾਸਨ ਦੇ ਕੋਈ ਕਿਸੇ ਅਫਸਰ ਨਾਲ ਕਿਸੇ ਨਾਲ ਗੱਲ ਹੋਈ ਤੁਹਾਡੀ ਨਗਰ ਨਿਗਮ ਦੇ?
ਹਾਂ। ਨਹੀਂ, ਕੋਈ ਸਾਡੀ ਸੁਣਵਾਈ ਕਰਨ ਕੋਈ ਨਹੀਂ ਆਇਆ ਜੀ ਇੱਥੇ।
ਅੱਛਾ ਜੀ।
ਹਾਂ, ਅਸੀਂ ਆਪ ਹੀ ਜੂਝ ਰਹੇ ਹਾਂ ਬਹੁਤ, ਸਾਡੀ ਕੋਈ ਸੁਣਵਾਈ ਨਹੀਂ ਇੱਥੇ।
ਅੱਜ ਪ੍ਰੋਟੈਸਟ ਕੀਤਾ ਜਾ ਰਿਹਾ?
ਹਾਂਜੀ, ਪ੍ਰੋਟੈਸਟ ਕੀਤਾ ਰਿਹਾ ਜੀ।
ਹੁਣ ਕਿੰਨੀ ਦੇਰ ਤੱਕ ਪ੍ਰੋਟੈਸਟ ਚੱਲੂ ਰਹੂਗਾ ਤੁਹਾਡਾ ਇੱਥੇ?
ਅਸੀਂ 2 ਦਿਨ ਦਾ ਟਾਈਮ ਦਿੱਤਾ ਜੀ, ਜੇ ਸਾਡਾ ਹੱਲ ਨਹੀਂ ਕੀਤਾ ਗਿਆ, ਅਸੀਂ ਡੀ ਜ਼ੋਨ ਦੇ ਮਾਰੇ ਸਾਰੇ ਜਿੰਨੇ ਜਿਹੜੇ ਖੜੇ ਆ, ਅਸੀਂ ਸਾਰੇ ਉੱਥੇ ਸੁੱਟਾਂਗੇ।
Ludhiana Live ਦੇ ਲਈ ਟਿੰਕਾ ਚੱਟ ਦੀ ਰਿਪੋਰਟ।